Punjab ਦੇ ਵਿੱਚ ਖੇਤੀਯੋਗ ਜ਼ਮੀਨਾਂ ਦੇ ਲਈ ਨਵਾਂ ਸੰਕਟ ਹੁਣ ਖੜ੍ਹਾ ਹੋ ਗਿਆ ਹੈ, ਜੋ ਕਿ ਪਿਛਲੇ ਲਗਭਗ ਇੱਕ ਦਹਾਕੇ ਤੋਂ ਖੇਤੀਯੋਗ ਜ਼ਮੀਨਾਂ ਦੀ ਉਪਜਾਊ ਸ਼ਕਤੀ ਨੂੰ ਖਤਮ ਕਰ ਰਿਹਾ ਹੈ, ਪਰ ਕਿਸੇ ਨੂੰ ਇਸ ਸੰਕਟ ਦੀ ਬਹੁਤ ਭਿਣਕ ਨਾ ਪਈ। ਖੇਤੀਬਾੜੀ ਸੰਬੰਧੀ ਅਧਿਐਨ ਦੌਰਾਨ ਇਹ ਗੱਲ ਖੇਤੀਬਾੜੀ ਵਿਭਾਗ ਦੇ ਧਿਆਨ ਦੇ ਵਿੱਚ ਆਈ ਤੇ ਇਸ ਸੰਕਟ ਦੇ ਨਾਲ ਪੰਜਾਬ ਦੀ ਖੇਤੀਯੋਗ ਜ਼ਮੀਨ ਦੇ ਛੇ ਇੰਚ ਹੇਠਾਂ ਇੱਕ ਸਖਤ ਤਹਿ ਬਣ ਗਈ ਹੈ, ਜਿਸ ਦੇ ਨਾਲ ਬਰਸਾਤ ਦੇ ਪਾਣੀ ਦੀ ਧਰਤੀ ਦੇ ਵਿੱਚ ਜਿਰਨ ਦੀ ਕਮੀ ਆਈ ਹੈ। ਇਹਨਾਂ ਕਾਰਨਾਂ ਕਰਕੇ ਜ਼ਮੀਨ ਦੇ ਵਿੱਚ ਫਸਲਾਂ ਦੀਆਂ ਜੜ੍ਹਾਂ ਦਾ ਤੰਤਰ ਡੂੰਘਾ ਨਹੀਂ ਜਾ ਰਿਹਾ, ਜਿਸ ਕਾਰਨ ਪੌਦਿਆਂ ਦਾ ਸੰਤੁਲਿਤ ਵਿਕਾਸ ਨਹੀਂ ਹੋ ਰਿਹਾ ਤੇ ਨਤੀਜਤਨ ਫਸਲਾਂ ਦੇ ਝਾੜ ਦੇ ਵਿੱਚ ਵਾਧਾ ਨਹੀਂ ਹੋ ਰਿਹਾ। ਵਿਭਾਗ ਦੀ ਮੰਨੀਏ ਤਾਂ ਸਖਤ ਤਹਿ ਬਣਨ ਕਾਰਨ ਜ਼ਮੀਨ ਦੀ ਸਾਹ ਪ੍ਰਣਾਲੀ ਵੀ ਬੇਹੱਦ ਪ੍ਰਭਾਵਿਤ ਹੋਈ ਹੈ ਅਤੇ ਪੰਜਾਬ ਦੇ ਵਿੱਚ ਖੇਤੀ ਵਿਭਿੰਨਤਾ ਨੂੰ ਧੱਕਾ ਲੱਗਾ ਹੈ, ਜਿਸ ਕਾਰਨ ਖੇਤੀ ਉਤਪਾਦਕਤਾ ਦੇ ਵਿੱਚ ਭਾਰੀ ਖੜੋਤ ਆ ਗਈ ਹੈ। ਵਿਭਾਗ ਦੀ ਮੰਨੀਏ ਤਾਂ ਜ਼ਮੀਨ ਦੇ ਵਿੱਚ ਭਾਰੀ ਮਸ਼ੀਨਰੀ ਦੇ ਅੰਨ੍ਹੇਵਾਹ ਵਰਤੋਂ ਕਾਰਨ ਇਸ ਨੂੰ ਸਮੱਸਿਆ ਦਾ ਕਾਰਨ ਵੀ ਦੱਸਿਆ ਜਾ ਰਿਹਾ ਹੈ। ਖੇਤੀਬਾੜੀ ਵਿਭਾਗ ਨੇ ਇਸ ਸੰਕਟ ਦੇ ਹੱਲ ਦਾ ਫੈਸਲਾ ਵੀ ਕੀਤਾ ਹੈ, ਜਿਸ ਤਹਿਤ ਪੰਜਾਬ ਦੀ ਵਾਹਯੋਗ ਜ਼ਮੀਨ ਨੂੰ ਟਰੈਕਟਰ ਦੇ ਨਾਲ ਚੱਲਣ ਵਾਲੇ ਤਹਿ ਤੋੜ ਡੂੰਘੇ ਹਲ ਭਾਵ ਦੋ ਫਾਲਿਆਂ ਵਾਲੇ ਸਬ ਸੋਇਲਰ ਦੇ ਨਾਲ ਡੂੰਘਾ ਵਾਹਿਆ ਜਾਏ। ਇਹ ਡੂੰਘਾ ਹਲ ਧਰਤੀ ਦੇ ਵਿੱਚ ਦੋ ਫੁੱਟ ਚੌਵੀ ਇੰਚ ਤੱਕ ਜਾ ਕੇ ਖੇਤਾਂ ਨੂੰ ਵਾਹੁੰਦਾ ਹੈ ਅਤੇ ਧਰਤੀ ਦੀ ਸਖਤ ਤਹਿ ਜੋੜਦਾ ਹੈ। ਇਹ ਹਲ ਜੇਕਰ ਪੰਜਾਬ ਦੀਆਂ ਸਮੂਹ ਬਹੁਮੰਤਵੀ ਸਹਿਕਾਰੀ ਸਭਾਵਾਂ ਕਿਸਾਨਾਂ ਨੂੰ ਉਪਲਬਧ ਕਰਵਾਉਂਦੀਆਂ ਨੇ ਤਾਂ ਕਿਸਾਨਾਂ ਨੂੰ ਇਸ ਦਾ ਬਹੁਤ ਫਾਇਦਾ ਹੋਏਗਾ। ਵਿਭਾਗ ਵੱਲੋਂ ਇਸ ਬਾਰੇ ਪੰਜਾਬ ਦੀਆਂ ਸਹਿਕਾਰੀ ਸਭਾਵਾਂ ਦੇ ਰਜਿਸਟਰਾਰ ਨੂੰ ਪੱਤਰ ਲਿਖ ਕੇ ਜ਼ਮੀਨ ਜਲਦ ਖਰੀਦਣ ਦੀ ਹਦਾਇਤ ਵੀ ਕੀਤੀ ਗਈ ਹੈ ਤੇ ਸਬ ਸੋਇਲਰ ਦੀ ਵਰਤੋਂ ਖੇਤਰ ਦੇ ਵਿੱਚ ਤਿੰਨ ਤੋਂ ਚਾਰ ਸਾਲਾਂ ਦੇ ਵਿੱਚ ਕੇਵਲ ਇੱਕ ਵਾਰ ਹੀ ਕੀਤੀ ਜਾਂਦੀ ਹੈ। ਮਿੱਟੀ ਦੀ ਸਖਤ ਤਹਿ ਤੋੜਨ ਵਾਲੇ ਹਲ ਤੇ ਵਿਭਾਗ ਪੰਜਾਹ ਫੀਸਦੀ ਸਬਸਿਡੀ ਵੀ ਦੇਣ ਦਾ ਫੈਸਲਾ ਕਰ ਲਿਆ ਗਿਆ ਹੈ। ਤੇ ਸਭ ਦਾ ਜਾਇਜ਼ਾ ਲਿਆ ਸਾਡੇ ਖੇਤੀਬਾੜੀ ਮਾਹਰ ਸੁਖਵਿੰਦਰ ਸਿੰਘ ਨੇ।
ਕਿਸਾਨਾਂ ਦੀ ਸਮੱਸਿਆਵਾਂ ਹੱਲ ਹੋਣ ਦੀ ਥਾਂ ਤੇ ਦਿਨ ਪ੍ਰਤੀ ਦਿਨ ਵਧਦੀਆਂ ਜਾ ਰਹੀਆਂ ਨੇ। ਹੁਣ ਇੱਕ ਨਵਾਂ ਖੇਤੀ ਸੰਕਟ ਉੱਭਰ ਕੇ ਸਾਹਮਣੇ ਆਇਆ ਹੈ ਤੇ ਇਹ ਸੰਕਟ ਹੈ ਮਿੱਟੀ ਦੀ ਤਹਿ ਦਾ। ਕੁਝ ਸੰਸਥਾਵਾਂ ਵੱਲੋਂ ਸਰਵੇਖਣ ਕਰਵਾਇਆ ਗਿਆ, ਜਿਸ ਸਰਵੇਖਣ ਦੇ ਵਿੱਚ ਇਹ ਗੱਲ ਉੱਭਰ ਕੇ ਆਈ ਹੈ ਕਿ ਮਿੱਟੀ ਦੇ ਵਿੱਚ ਇੱਕ ਸਖਤ ਤਹਿ ਬਣ ਚੁੱਕੀ ਹੈ, ਜਿਹੜੀ ਤਹਿ ਫਸਲਾਂ ਨੂੰ ਕਾਫੀ ਨੁਕਸਾਨ ਪਹੁੰਚਾ ਸਕਦੀ ਹੈ ਤੇ ਇਸ ਦੇ ਇਸ ਸਖਤ ਤਹਿ ਨਾਲ ਜ਼ਮੀਨ ਦੇ ਵਿੱਚ ਪਾਣੀ ਸਮਾਉਣ ਦੀ ਜਿਹੜੀ ਸ਼ਮਤਾ ਆ ਉਹ ਵੀ ਬਹੁਤ ਦਿਨ ਪ੍ਰਤੀ ਦਿਨ ਘਟ ਰਹੀ ਹੈ, ਜਿਸ ਦਾ ਨੁਕਸਾਨ ਕਿਸਾਨੀ ਨੂੰ ਝੱਲਣਾ ਪੈ ਸਕਦਾ ਹੈ। ਤੇ ਖੇਤੀਬਾੜੀ ਵਿਭਾਗ ਨੇ ਕਹਿ ਰਹੇ ਦੇ ਅਨੁਸਾਰ ਇਸ ਦਾ ਕਾਰਨ ਮਸ਼ੀਨਰੀ ਨੂੰ ਦੱਸਿਆ ਜਾ ਰਿਹਾ ਹੈ। ਜਿਹੜੇ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਮਸ਼ੀਨਰੀ ਯੂਜ਼ ਹੋ ਰਹੀ ਹੈ, ਉਸ ਦੇ ਨਾਲ ਜ਼ਮੀਨ ਦੇ ਵਿੱਚ ਇੱਕ ਛੇ ਇੰਚ ਤੋਂ ਹੇਠਾਂ ਇੱਕ ਸਖਤ ਤਹਿ ਬਣ ਚੁੱਕੀ ਹੈ ਤੇ ਵਿਭਾਗ ਅਨੁਸਾਰ ਇਸ ਸਮੱਸਿਆ ਦਾ ਹੱਲ ਵੀ ਦੱਸਿਆ ਜਾ ਰਿਹਾ ਹੈ। ਤੇ ਇਸ ਦਾ ਸਮੱਸਿਆ ਦਾ ਹੱਲ ਤੁਸੀਂ ਦੇਖ ਸਕਦੇ ਹੋ, ਇਹ ਜ਼ਮੀਨ ਦੇ ਵਿੱਚ ਆਮ ਤੌਰ ਤੇ ਜਿਹੜੀ ਮਸ਼ੀਨਰੀ ਹੈ ਉਹ ਛੇ ਇੰਚ ਤੱਕ ਡੂੰਘਾਈ ਕਰਦੀ ਹੈ, ਪਰ ਇਹ ਛੇ ਇੰਚ ਤੋਂ ਥੱਲੇ ਹੀ ਇਹ ਸਖਤ ਤਹਿ ਬਣੀ ਹੋਈ ਹੈ ਤੇ ਇਸ ਸਖਤ ਤਹਿ ਨੂੰ ਤੋੜਨ ਦੇ ਲਈ ਵਿਭਾਗ ਨੇ ਕੁਝ ਮਸ਼ੀਨਰੀ ਦੀ ਸਲਾਹ ਦਿੱਤੀ ਹੈ, ਜਿਹੜੀ ਮਸ਼ੀਨਰੀ ਚੌਵੀ ਇੰਚ ਹੇਠਾਂ ਤੱਕ, ਯਾਨੀ ਬਾਰਾਂ ਇੰਚ ਜਾਂ ਚੌਵੀ ਇੰਚ ਫੁੱਟ ਜਾਂ ਦੋ ਫੁੱਟ ਹੇਠਾਂ ਡੂੰਘੀ ਡੂੰਘੀ ਸੱਟ ਮਾਰਦੀ ਹੈ, ਜਿਸ ਨਾਲ ਜਿਹੜੀ ਇਹ ਤਹਿ ਹੈ ਉਹ ਟੁੱਟਦੀ ਹੈ। ਇਸ ਇਸ ਦੀ ਤਹਿ ਨਾਲ ਟੁੱਟਣ ਦੇ ਨਾਲ ਕਿਸਾਨਾਂ ਦੀਆਂ ਸਮੱਸਿਆਵਾਂ ਹੱਲ ਹੋ ਸਕਦੀਆਂ, ਜ਼ਮੀਨ ਦੇ ਵਿੱਚ ਪਾਣੀ ਵੀ ਸਮਾਉਣ ਦੀ ਸ਼ਮਤਾ ਵਧੂਗੀ ਤੇ ਜਿਹੜਾ ਹੈ ਪੌਦੇ ਨੂੰ ਵਧਣ ਫੁੱਲਣ ਦਾ ਜਿਹੜਾ ਹੈ ਵਧੇਰੀ ਸਪੇਸ ਮਿਲੂਗੀ ਤੇ ਜ਼ਮੀਨ ਦੀ ਸਾਹ ਦੀ ਜਿਹੜੀ ਸ਼ਕਤੀ ਆ ਉਹ ਵੀ ਵਧੂਗੀ। Sukhwinder Singh, A B P news, Mohali.